ਸਮਰਾਲਾ ਦੀ ਅਨਾਜ ਮੰਡੀ ਦੇ ਵਿੱਚ 31 ਅਗਸਤ ਨੂੰ ਹੋਣ ਜਾ ਰਹੀ ਵਿਸ਼ਾਲ ਰੈਲੀ ਦੇ ਵਿੱਚ ਨੌਜਵਾਨ ਆਗੂ ਨੀਸ਼ੂ ਸ਼ਰਮਾ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣਗੇ, ਜਿਸ ਸੰਬੰਧੀ ਜਾਣਕਾਰੀ ਦਿੰਦੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਨੇ ਕਿਹਾ, ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਵੱਡਾ ਹੁਲਾਰਾ ਮਿਲਣ ਜਾ ਰਿਹਾ ਹੈ। ਨੌਜਵਾਨ ਆਗੂ ਨੀਸ਼ੂ ਸ਼ਰਮਾ, ਕਿਉਂਕਿ ਉਹ ਇੱਕ ਇਮਾਨਦਾਰ ਆਗੂ ਨੇ ਅਤੇ ਸਮਰਾਲਾ ਦੇ ਪ੍ਰਸਿੱਧ ਸ਼ਿਵ ਮੰਦਿਰ ਮੁਕਤੀ ਧਾਮ ਦੇ ਪ੍ਰਧਾਨ ਚੰਦਰ ਮੋਹਨ, ਜੋ ਕਿ ਪਿਛਲੇ ਕਈ ਸਾਲਾਂ ਤੋਂ ਸ਼ਿਵ ਮੰਦਿਰ ਚਹਿਲਾਂ ਦੀ ਪ੍ਰਧਾਨਗੀ ਕਰਦੇ ਆ ਰਹੇ ਨੇ, ਉਹਨਾਂ ਦੇ ਬੇਟੇ ਨੀਸ਼ੂ ਸ਼ਰਮਾ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਉਹਨਾਂ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਭਰ ਵਿੱਚ ਹੀ ਭਾਰਤੀ ਜਨਤਾ ਪਾਰਟੀ ਨੂੰ ਭਾਰੀ ਸਮਰਥਨ ਮਿਲ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇੱਕ ਤੁਸੀਂ ਸ਼ਾਮਲ ਹੋ ਰਹੇ ਹੋ 31 ਤਰੀਕ ਨੂੰ ਤੇ ਇੱਕ ਰੈਲੀ ਵੀ ਰੱਖੀ ਹੈ ਵਿਸ਼ਾਲ, ਉਹਦੇ ਬਾਰੇ ਕੀ ਸੰਦੇਸ਼ ਦਿੰਦੇ ਹੋ ਤੇ ਕੀ ਮੈਸੇਜ?
ਸਭ ਤੋਂ ਪਹਿਲਾਂ ਮੇਰਾ ਨਾਮ ਰਾਜੇਸ਼ ਸ਼ਰਮਾ ਨਿਸ਼ੂ ਚਹਿਲਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁਆਇਨ ਕਰਨ ਜਾ ਰਿਹਾ 31 ਤਰੀਕ ਨੂੰ, ਦਿਨ ਐਤਵਾਰ ਜੀ। ਭਾਰਦਵਾਜ ਸਾਹਿਬ, ਇਹਦੇ ਵਿੱਚ ਮੈਸੇਜ ਤੇ ਸਾਰਿਆਂ ਨੂੰ ਇਹੀ ਆ ਕਿ ਆਈਏ ਆਪਾਂ ਮਿਲ ਕੇ ਜਿਹੜਾ ਪਟੜੀ ਤੋਂ ਪੰਜਾਬ ਲਿਆ, ਉਹਨੂੰ ਪਟੜੀ ਤੇ ਲੈ ਆਈਏ ਤੇ ਜਿਹੜੀਆਂ ਚੀਜ਼ਾਂ ਡਿਸਟਰਬ ਹੋਈਆਂ ਹੋਈਆਂ ਨੇ ਆਪਣੇ ਪੰਜਾਬ ਦੀਆਂ, ਉਹਨਾਂ ਨੂੰ ਸਾਰਿਆਂ ਨੂੰ ਸਾਰੇ ਮਿਲ ਕੇ ਰਲ ਕੇ ਉਹਨਾਂ ਨੂੰ ਆਪਾਂ ਡਬਲ ਇੰਜਨ ਦੀ ਸਰਕਾਰ ਬਣਾ ਕੇ ਉਹਨਾਂ ਨੂੰ ਪਟੜੀ ਤੇ ਲੈ ਕੇ ਆਈਏ।
ਤੇ ਨੌਜਵਾਨ ਪੀੜ੍ਹੀ ਨੂੰ ਤੇ ਹੋਰ ਇਲਾਕਾ ਨਿਵਾਸੀਆਂ ਨੂੰ ਕੀ ਸੁਨੇਹਾ ਹੈਗਾ ਤੁਹਾਡਾ ਜਿਹੜਾ?
ਨੌਜਵਾਨਾਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਹੀ ਆ ਕਿ ਪਹਿਲਾਂ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਰਸੋਂ ਨੂੰ ਅਸੀਂ ਇੱਕ ਰੈਲੀ ਕਰਨ ਜਾ ਰਹੇ ਹਾਂ, ਯਾਨੀ ਕਿ 31 ਤਰੀਕ ਨੂੰ ਦਿਨ ਐਤਵਾਰ ਨੂੰ ਅਸੀਂ ਰੈਲੀ ਕਰਨ ਜਾ ਰਹੇ ਹਾਂ। ਸਾਰੀ ਵਿਚਾਰਧਾਰਾ ਵਧੀਆ ਢੰਗ ਨਾਲ ਸਾਰਿਆਂ ਦੇ ਅੱਗੇ ਰੱਖੀ ਜਾਏਗੀ। ਸਾਰੇ ਆਪਣੀਆਂ ਜੋ ਵੀ ਪੰਜਾਬ ਦੇ ਨਾਲ ਮੁੱਦੇ ਨੇ, ਉਹਨਾਂ ਦੇ ਉੱਤੇ ਗੱਲ ਕਰਾਂਗੇ। ਸਾਰੇ ਜਾਣੇ ਇੱਥੇ ਆਣ ਤੇ ਉਹਨਾਂ ਦੀ ਬਹੁਤ ਬਹੁਤ ਧੰਨਵਾਦ।
ਠੀਕ।
ਸਾਡੇ ਵੱਲੋਂ, ਭਾਰਤੀ ਜਨਤਾ ਪਾਰਟੀ ਦੀ ਖੰਨਾ ਜ਼ਿਲ੍ਹਾ ਟੀਮ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਧੰਨਵਾਦ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ, ਖੰਨਾ ਜ਼ਿਲ੍ਹੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਰਿਵਾਰ ਵਿੱਚ 31 ਤਰੀਕ ਨੂੰ ਬਹੁਤ ਵੱਡਾ ਵਾਧਾ ਹੋਣ ਜਾ ਰਿਹਾ ਹੈ। ਨੌਜਵਾਨ ਆਗੂ, ਸਾਡੇ ਇਲਾਕੇ ਦੇ ਨਹੀਂ, ਸਾਡੇ ਜ਼ਿਲ੍ਹੇ ਦੇ ਨਹੀਂ, ਪੰਜਾਬ ਦੇ ਬਹੁਤ ਹੀ ਨਿਧੜਕ ਤੇ ਅੱਗੇ ਹੋ ਕੇ ਕੰਮ ਕਰਨ ਵਾਲੇ, ਸਟੂਡੈਂਟ ਪੋਲਿਟਿਕਸ ਤੋਂ ਉੱਭਰੇ ਹੋਏ, ਖਾਲਸਾ ਕਾਲਜ ਦੇ ਸਾਬਕਾ ਪ੍ਰਧਾਨ ਰਹੇ 2006-7 ਦੇ ਵਿੱਚ, ਸਾਡੇ ਛੋਟੇ ਵੀਰ ਨਿਸ਼ੂ ਸ਼ਰਮਾ ਜੀ 31 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਹੈ। ਪਰ ਸ਼ਾਮਲ ਹੋ ਰਹੇ ਹੈ, ਪਰ ਪਹਿਲਾਂ ਸ਼ੁਰੂ ਤੋਂ ਹੀ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੀਆਂ ਕਦਰਾਂ ਕੀਮਤਾਂ ਨੇ ਜਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਅਸੂਲ ਹੈ ਜਾਂ ਡਿਸਪਲਿਨ ਆ, ਉਹ ਤੇ ਚੱਲਦੇ ਆ ਰਹੇ ਹੈ। ਪਰ ਬਹੁਤ ਲੰਬਾ ਸਮਾਂ ਚਾਹੇ ਬੈਕ ਸਾਈਡ ਤੇ ਰਹਿ ਕੇ ਕਹਿ ਲਓ, ABVP ਦੇ ਵਿੱਚ, ਅਖਿਲ ਭਾਰਤੀਆ ਪਰਿਸ਼ਦ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਭੂਮਿਕਾ ਨਿਭਾਈ। ਪੰਜਾਬ ਯੂਨੀਵਰਸਿਟੀ ਦੇ ਕਾਲਜਾਂ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ, ਪੰਜਾਬ ਦੇ ਅਨੇਕਾਂ ਕਾਲਜਾਂ ਵਿੱਚ, ਸਮਰਾਲੇ, ਖੰਨੇ ਜਾਂ ਨੇੜੇ ਤੇੜੇ ਦੇ ਕਾਲਜਾਂ ਵਿੱਚ ਸਟੂਡੈਂਟ ਪੋਲਿਟਿਕਸ ਬਹੁਤ ਵੱਡਾ ਨਾਮ ਹੈ।
ਔਰ ਪਰਿਵਾਰ ਦਾ ਵੀ ਸਾਡੇ ਬਹੁਤ ਮਸ਼ਹੂਰ ਪਿੰਡ ਹੈਗਾ ਚਹਿਲਾਂ, ਉੱਥੇ ਸ਼ਿਵਜੀ ਮਹਾਰਾਜ ਦਾ ਮੰਦਿਰ ਹੈ, ਜਿਹਦੇ ਬੜੇ ਲੰਬੇ ਸਮੇਂ ਤੋਂ ਉਹਨਾਂ ਦੇ ਪਿਤਾ ਜੀ ਪ੍ਰਧਾਨ ਚੱਲੇ ਆ ਰਹੇ ਤੇ ਬੜੀ ਵੱਡੀ ਸੇਵਾ ਪਰਿਵਾਰ ਕਰ ਰਿਹਾ। ਇਲਾਕੇ ਦਾ ਮੰਨਿਆ ਪਰਮੰਨਿਆ ਪਰਿਵਾਰ ਹੈ। ਔਰ ਇਹਦੇ ਨਾਲ ਇਹਨਾਂ ਦੇ ਸ਼ਾਮਲ ਹੋਣ ਨਾਲ ਸਾਡੀ ਬੜੀ ਵੱਡੀ ਧਿਰ ਬਣਨ ਜਾ ਰਹੀ ਹੈ, ਪੰਜਾਬ ਦੇ ਵਿੱਚ ਵੱਡੀ ਧਿਰ ਬਣਨ ਜਾ ਰਹੀ ਹੈ ਔਰ ਸਾਨੂੰ ਬੜੀ ਖੁਸ਼ੀ ਹੈ। ਉਸ ਦੇ ਸੰਬੰਧ ਵਿੱਚ ਹੀ ਅਸੀਂ ਇੱਥੇ ਰੈਲੀ ਕਰ ਰਹੇ ਹਾਂ ਮੰਡੀ ਵਿੱਚ ਸ਼ਾਮ ਨੂੰ 3 ਵਜੇ 31 ਤਰੀਕ ਨੂੰ।
ਤੇ ਜੇ ਆਪ ਗੱਲ ਕਰੀਏ ਰੈਲੀ ਦੀ ਤੇ ਕੌਣ ਕੌਣ ਉਹਦੇ ਵਿੱਚ ਆ ਰਹੇ ਨੇ ਜਿਹੜੇ ਵੱਡੇ ਲੀਡਰ?
ਉਹਦੇ ਵਿੱਚ ਜੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਆ ਰਹੀ ਹੈ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਮੰਤਰੀ ਆ ਰਹੇ, ਲੀਡਰਸ਼ਿਪ ਆ ਰਹੀ ਹੈ। ਔਰ ਨਿਸ਼ੂ ਨੂੰ ਥਾਪੜਾ ਦੇਣ ਵਾਸਤੇ, ਸਾਡੇ ਜ਼ਿਲ੍ਹੇ ਨੂੰ ਥਾਪੜਾ ਦੇਣ ਵਾਸਤੇ ਔਰ ਸਾਡੀ ਹੱਲਾਸ਼ੇਰੀ ਦੇਣ ਵਾਸਤੇ। ਔਰ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਇਹੋ ਜਿਹੇ ਨੌਜਵਾਨ ਇਹ ਗੱਲ ਸੋਚ ਕੇ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਆ ਰਿਹਾ ਹੈ ਕਿ ਜੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਨੌਜਵਾਨ ਦਾ, ਪੰਜਾਬ ਦੇ ਦਲਿਤ ਵਰਗ ਦਾ, ਪੰਜਾਬ ਦੀ ਗ੍ਰਹਿਣੀ ਦਾ, ਗਰੀਬ ਪਰਿਵਾਰਾਂ ਦਾ ਜੇ ਕੋਈ ਭਲਾ ਹੋ ਸਕਦਾ ਹੈ, ਲੋਕਾਂ ਨੂੰ ਮਹਿਸੂਸ ਹੋ ਗਿਆ ਕਿ ਜੇ ਚੰਗੀ ਸਰਕਾਰ, ਸਟੇਬਲ ਸਰਕਾਰ, ਇਕਨੋਮਿਕਲੀ ਸਾਊਂਡ ਸਰਕਾਰ ਲੈ ਕੇ ਆਉਣੀ ਹੈ ਤਾਂ ਭਾਰਤੀ ਜਨਤਾ ਪਾਰਟੀ ਤੋਂ ਵਧੀਆ ਬਦਲ ਪੰਜਾਬ ਵਾਸਤੇ ਕੋਈ ਨਹੀਂ ਹੈ। ਤੁਸੀਂ ਦੇਖੋ ਅਸੀਂ ਕਿੱਥੋਂ ਚੱਲੇ ਸੀ, ਅੱਜ ਸਾਡੀ 20% ਵੋਟ ਹੈ, 22% ਵੋਟ ਹੈ ਸਾਡੀ ਪੰਜਾਬ ਦੇ ਵਿੱਚ। ਸੋ ਇਸੇ ਗੱਲ ਕਰਕੇ ਸਾਨੂੰ ਬੜਾ ਵੱਡਾ ਹੁਲਾਰਾ ਮਿਲ ਰਿਹਾ ਔਰ ਲੋਕਾਂ ਦੀ ਸੋਚ ਹੈ ਹੁਣ ਤਾਂ ਹੀ ਜੇ ਇਸ ਤਰ੍ਹਾਂ ਦੇ ਨਿਸ਼ੂ ਜੀ ਵਰਗੇ ਨੌਜਵਾਨ ਆ ਰਹੇ ਆ। ਔਰ ਤੁਹਾਡੇ ਵੇਖਣ ਦੇ ਵਿੱਚ ਹੀ ਪਿੱਛੇ ਮੰਜਾਲੀਆਂ ਤੋਂ ਮੌਜੂਦਾ ਸਰਪੰਚ ਸਰਦਾਰ ਬਲਜੀਤ ਸਿੰਘ ਜੀ ਰਾਏ ਸਾਰੀ ਪੰਚਾਇਤ ਸਮੇਤ ਸ਼ਾਮਲ ਹੋਏ ਹੈ, ਫਿਰ ਸਰਦਾਰ ਮਨਪ੍ਰੀਤ ਸਿੰਘ ਜੀ ਹਰਬੰਸਪੁਰਾ ਪੂਰੀ ਪੰਚਾਇਤ ਨਾਲ ਸ਼ਾਮਲ ਹੋਏ ਹੈ, ਹੁਣ ਨਿਸ਼ੂ ਜੀ ਸ਼ਾਮਲ ਹੋ ਰਹੇ ਹੈ। ਔਰ ਤੁਹਾਨੂੰ ਖੁਸ਼ਖਬਰੀ ਦਵਾਂਗੇ, ਆਉਣ ਵਾਲੇ ਦਿਨਾਂ ਵਿੱਚ ਐਡੀ ਹੀ ਵੱਡੀ ਰੈਲੀ ਇੱਕ ਹੋਰ ਅਸੀਂ ਸਾਰੇ ਰਲ ਕੇ, ਜਿਹਦੇ ਵਿੱਚ ਨਿਸ਼ੂ ਜੀ ਵੀ ਹੋਣਗੇ, ਬਲਰਾਮ ਜੀ, ਸੰਦੀਪ ਜੀ ਖੜੇ ਆ, ਰਜਤ ਜੀ ਖੜੇ ਆ, ਸਾਡੇ ਛੋਟੇ ਭਾਈ ਸਾਹਿਬ ਖੜੇ ਆ, ਅਸੀਂ ਸਾਰੇ ਰਲ ਕੇ ਬੜੀ ਵੱਡੀ, ਕੁਲਜੀਤ ਜੀ ਖੜੇ ਆ ਸਾਡੇ ਮਗਰ, ਤੋ ਸਾਰੇ ਜਣੇ ਰਲ ਕੇ, ਝੱਜ ਸਾਹਿਬ, ਸਾਰੇ ਜਣੇ ਰਲ ਕੇ ਬੜੀ ਵੱਡੀ ਰੈਲੀ ਇੱਕ ਹੋਰ ਕਰਨ ਜਾ ਰਹੇ ਆ। ਸਮਰਾਲੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਧਾਇਕ ਬਣੇਗਾ ਤੇ ਵਿਧਾਨ ਸਭਾ ਵਿੱਚ ਜਾ ਕੇ ਸਮਰਾਲੇ ਹਲਕੇ ਦੀਆਂ ਮੰਗਾਂ ਲਈ ਲੜਾਈ ਲੜੇਗਾ।
ਠੀਕ ਹੈ ਸਰ, thank. Rally 31 ਦੀ ਹੈਗੀ ਹੈ ਜੀ।
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ, ਸਮਰਾਲੇ ਤੋਂ ਭਾਰਤੀ ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ ਸਮਰਾਲਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ, ਇਲਾਕਾ ਨਿਵਾਸੀਆਂ, ਸਾਧ ਸੰਗਤਾਂ ਨੂੰ ਫਤਿਹ ਅਰਜ਼ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਹਾਂਜੀ, ਜਿਹੜੀ ਅਸੀਂ ਇਹ ਰੈਲੀ ਕਰਨ ਜਾ ਰਹੇ ਹਾਂ ਜੀ, ਨਿਸ਼ੂ ਸ਼ਰਮਾ ਜੀ ਸਾਡੇ ਛੋਟੇ ਵੀਰ ਜੋ ਕਿ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਸਮਰਾਲੇ ਹਲਕੇ ਲਈ, ਜੋ ਕਿ ਇਸ ਨਿਸ਼ੂ ਸ਼ਰਮਾ ਜੀ, ਆਸ਼ੂ ਸ਼ਰਮਾ ਜੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਹਿੱਸਾ ਬਣਿਆ। ਬਹੁਤ ਵੱਡੀ ਅਸੀਂ ਰੈਲੀ ਦੀ ਆਯੋਜਨ ਕੀਤਾ 31 ਤਰੀਕ ਨੂੰ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਇਹ ਸੱਦਾ ਪੱਤਰ ਦਿੰਦਾ ਕਿ 31 ਤਰੀਕ ਨੂੰ 2 ਵਜੇ ਦਾਣਾ ਮੰਡੀ ਸਮਰਾਲਾ ਵਿੱਚ ਚਾਵਾ ਰੋਡ ਤੇ ਪਹੁੰਚੋ ਜੀ।